ਆਪਾਂ ਖੜੇ ਹੋਏ ਹਾਂ ਬਾਹਰ। ਅੱਜ ਮੌਸਮ ਵੀ ਕਾਫੀ ਵਧੀਆ ਹੈ, ਧੁੱਪ ਬਹੁਤ ਹੀ ਵਧੀਆ, ਤੇ ਮੈਂ ਬਾਹਰ ਹੀ ਖੜੀ ਸੀਗੀ ਧੁੱਪ ਦੇ ਵਿੱਚ। ਠੰਡ ਅੰਦਰ ਕਾਫੀ ਅੰਦਰ ਕਾਫੀ ਠੰਡ ਲੱਗ ਰਹੀ ਸੀਗੀ, ਤੇ ਮੈਂ ਕਿਹਾ ਵੀ ਧੁੱਪ ਦੇ ਵਿੱਚ ਆਪਾਂ ਬਹਿੰਦੇ ਹਾਂ। ਤੇ ਅੱਜ ਦੇਖਦੇ ਹਾਂ, ਕੁਛ ਬੱਚੇ ਵੀ ਆਉਣ ਵਾਲੇ ਨੇ ਤੇ ਕੁਛ ਆਪਾਂ ਬਣਾਉਂਦੇ ਹਾਂ ਖਾਣ ਪੀਣ ਲਈ। ਤੇ ਆਪਾਂ ਧੁੱਪ ਸੇਕ ਰਹੇ ਸੀ ਤੇ ਬਹੁਤ ਹੀ ਵਧੀਆ ਲੱਗ ਰਿਹਾ, ਅੰਦਰ ਠੰਡ ਵੀ ਕਾਫੀ ਹੈ। ਤੇ ਹੁਣ ਕੰਮ ਵਗੈਰਾ ਨਿਬੇੜ ਕੇ ਮੈਂ ਬਹਿ ਗਈ ਸੀ ਧੁੱਪ ਦੇ ਵਿੱਚ, ਤੇ ਹੁਣ ਕਾਫੀ ਵਧੀਆ ਲੱਗ ਰਿਹਾ। ਬੋਡੀ ਨੂੰ ਧੁੱਪ ਲੱਗਣੀ ਵੀ ਬਹੁਤ ਜ਼ਰੂਰੀ ਹੈ, ਤੇ ਆਪਾਂ ਜਿੰਨਾ ਧੁੱਪ ਦੇ ਵਿੱਚ ਬੈਠਾਂਗੇ ਤੇ ਆਪਾਂ ਨੂੰ ਹੱਡੀਆਂ ਨੂੰ ਵਿਟਾਮਿਨ ਡੀ ਵੀ ਮਿਲਦਾ। ਤੇ ਧੁੱਪ ਦੇ ਵਿੱਚ ਜ਼ਰੂਰ ਬਹਿਣਾ ਚਾਹੀਦਾ, ਅੱਧਾ ਪੌਣਾ ਘੰਟਾ ਜ਼ਰੂਰ ਧੁੱਪ ਦੇ ਵਿੱਚ ਬੈਠੋ। ਤੇ ਹੁਣ ਠੰਡ ਵੀ ਕਾਫੀ ਹੋ ਗਈ ਹੈ। ਹਾਂ ਬੀਬੀ, ਚੰਗਾ ਚੱਕ ਲੈਂਦੀ ਹਾਂ। ਆ ਬੀਬੀ ਆਈ ਸੀ ਸਾਡੀ, ਆ ਮਿਰਚਾਂ ਤੋੜਦੀ ਸੀਗੀ। ਆ ਬੀਬੀ ਆ ਮਿਰਚਾਂ ਲੱਗੀਆਂ ਸੀਗੀਆਂ ਬਾਹਰ ਤੇ ਮਿਰਚਾਂ ਤੋੜਨ ਆਈ ਸੀਗੀ। ਕਹਿੰਦੀ ਮੈਨੂੰ ਮਿਰਚਾਂ ਚਾਹੀਦੀਆਂ ਨੇ, ਸਾਗ 'ਚ ਪਾਉਣੀਆਂ ਨੇ। ਨਹੀਂ ਚੱਲ ਠੀਕ ਹੈ, ਚੰਗਾ ਬੀਬੀ। ਤੇ ਆਪਾਂ ਬੈਠੇ ਸੀ ਧੁੱਪ ਦੇ ਵਿੱਚ। ਇੱਥੇ ਵੀ ਦੇਖੀ ਦੀ ਆਪਣੇ ਸਬਜ਼ੀਆਂ ਬੀਜੀਆਂ ਹੋਈਆਂ ਸੀਗੀਆਂ, ਫਿਰ ਇੱਥੇ ਵੀ ਨਿਗਾਹ ਮਾਰਨੀ ਪੈਂਦੀ ਹੈ ਕਿ ਕੋਈ ਡੰਗਰ ਵਗੈਰਾ ਨਾ ਆ ਜੇ। ਹਾਂ, ਕੁੱਤੇ ਕਾਤੇ ਵੀ ਆ ਜਾਂਦੇ ਨੇ ਕਈ ਵਾਰੀ ਤੇ ਫਿਰ ਸਬਜ਼ੀਆਂ ਖਰਾਬ ਕਰ ਦਿੰਦੇ ਨੇ, ਤੇ ਇੱਥੇ ਵੀ ਆ ਕੇ ਫਿਰ ਰਾਊਂਡ ਲਗਾਉਣਾ ਪੈਂਦਾ। ਆਹ ਦੇਖੋ, ਆਹ ਆਪਣੇ ਖੇਤ ਦੇਖ ਸਕਦੇ ਹੋ ਤੁਸੀਂ। ਬੱਚਿਆਂ ਦੇ ਵੀ ਆਉਣ ਦਾ ਟਾਈਮ ਹੋ ਗਿਆ, ਤੇ ਹੁਣ ਬੱਚਿਆਂ ਲਈ ਵੀ ਬਣਾ ਲੈਂਦੇ ਆਪਾਂ ਖਾਣ ਪੀਣ ਲਈ ਕੁਛ। ਚੱਲਦੇ ਆਪਾਂ ਕਿਚਨ 'ਚ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਤੁਹਾਨੂੰ ਮੈਂ ਲੈ ਕੇ ਚੱਲਦੀ ਹਾਂ ਆਪਣੇ ਕਿਚਨ ਦੇ ਵਿੱਚ, ਤੇ ਕਿਚਨ ਦੇ ਵਿੱਚ ਵੀ ਆਪਾਂ ਬਣਾਉਂਦੇ ਹਾਂ ਕੋਈ ਮਜ਼ੇਦਾਰ ਜਿਹੀ ਰੈਸਪੀ। ਆਪਣੇ ਵੀਵਰਸ ਦੀ ਵੀ ਕਾਫੀ ਡਿਮਾਂਡ ਆ ਰਹੀ ਸੀ ਕਿ ਕੋਈ ਵਧੀਆ ਜਿਹੀ ਰੈਸਪੀ ਲੈ ਕੇ ਆਓ ਸਾਡੇ ਲਈ, ਤੇ ਵਧੀਆ ਵਧੀਆ ਖਾਣਾ। ਤੇ ਰੋਟੀ ਖਾ ਖਾ ਕੇ ਆਪਣੇ ਬੱਚੇ ਬੋਰ ਹੋ ਜਾਂਦੇ ਨੇ, ਤੇ ਉਹਨਾਂ ਨੂੰ ਚਾਹੀਦੀ ਕਿ ਡੇਲੀ ਆਪਾਂ ਜਦੋਂ ਵੀ ਆਈਏ ਸਾਨੂੰ ਡਿਫਰੈਂਟ ਤਰ੍ਹਾਂ ਦੀ ਵਰਾਇਟੀਜ਼। ਤੇ ਇਹ ਰੈਸਪੀ ਜਿਹੜੀ ਬਹੁਤ ਈਜ਼ੀ ਵੀ ਹੈ, ਤੇ ਬਿਨਾਂ ਘਿਓ ਤੋਂ, ਬਿਨਾਂ ਦੁੱਧ ਤੋਂ ਤੇ ਬਿਨਾਂ ਮਿਲਕ ਪਾਊਡਰ ਤੋਂ ਆਪਾਂ ਇਹ ਰੈਸਪੀ ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਬਣਾਉਣਾ। ਆਪਾਂ ਲੈ ਲਈ ਕੜਾਈ, ਕੋਈ ਵੀ ਕੜਾਈ ਤੁਸੀਂ ਲੈ ਸਕਦੇ ਹੋ, ਤੇ ਨਾਲ ਹੀ ਆਪਾਂ ਕੜਛੀ ਲੈ ਲਈ, ਕੋਈ ਵੀ ਤੁਸੀਂ ਲੈ ਸਕਦੇ ਹੋ ਜਿਹਦੇ ਨਾਲ ਆਪਾਂ ਚੌਲ ਬਣਾਉਂਦੇ ਹਾਂ। ਤੇ ਇਹਨਾਂ ਦੋਨਾਂ ਨੂੰ ਰੱਖ ਦਾਂਗੇ ਆਪਾਂ ਹੁਣ ਗੈਸ ਦੇ ਉੱਤੇ। ਹੁਣ ਮੈਂ ਗੈਸ ਨੂੰ ਕਰ ਦਾਂਗੀ ਔਨ।
ਕੜਛੀ ਬਾਹਰ ਕੱਢ ਦਾਂਗੇ ਆਪਾਂ। ਤੇ ਆਹ ਹੈਗੀ ਸੂਜੀ, ਆ ਤੁਸੀਂ ਦੇਖ ਸਕਦੇ ਹੋ ਬਰੀਕ ਸੂਜੀ ਹੈ। ਜੇ ਤੁਹਾਡੇ ਕੋਲ ਮੋਟੀ ਸੂਜੀ ਹੈ ਤੇ ਉਹਨੂੰ ਤੁਸੀਂ ਗ੍ਰਾਈਂਡ ਕਰ ਲੈਣਾ ਥੋੜ੍ਹਾ ਜਿਹਾ, ਮਿਕਸੀ ਦੇ ਵਿੱਚ ਇੱਕ ਦੋ ਵਾਰੀ ਚਲਾ ਲੈਣਾ ਤੇ ਸੂਜੀ ਬਰੀਕ ਹੋ ਜਾਏਗੀ। ਤੇ ਆਲਰੇਡੀ ਪਹਿਲਾਂ ਤੋਂ ਹੀ ਬਰੀਕ ਹੈ। ਤੇ ਜਿੰਨੀ ਕੁਆਂਟਿਟੀ 'ਚ ਤੁਸੀਂ ਬਣਾਉਣੀ ਚਾਹੁੰਦੇ ਹੋ, ਵੱਧ ਜਾਂ ਘੱਟ, ਆਪਣੇ ਹਿਸਾਬ ਨਾਲ ਤੁਸੀਂ ਮੇਜ਼ਰਮੈਂਟ ਕਰ ਲੈਣਾ। ਤੇ ਮੈਂ ਹੁਣ ਇਹਦੀ ਇੱਕੋ ਹੀ ਕੌਲੀ ਦੇ ਹਿਸਾਬ ਨਾਲ ਮੈਂ ਬਣਾ ਰਹੀ ਹਾਂ ਤੇ ਮੈਂ ਆਈਡੀਆ ਨਾਲ ਪਾ ਦੇਵਾਂਗੀ। ਸਿਰਫ ਇੱਕ ਕੌਲੀ ਸੂਜੀ ਮੈਂ ਅੰਦਾਜ਼ੇ ਨਾਲ ਹੀ ਪਾ ਰਹੀ ਹਾਂ। ਜਿਹੜੀ ਆਪਣੀ ਵੱਡੀ ਕੌਲੀ ਹੁੰਦੀ ਹੈ, ਉਹਦੇ ਹਿਸਾਬ ਨਾਲ ਮੈਂ ਲੈ ਲਈ ਹੈ ਸੂਜੀ। ਤੇ ਇਹਨੂੰ ਆਪਾਂ ਪਹਿਲਾਂ ਡਰਾਈ ਰੋਸਟ ਕਰਾਂਗੇ। ਆਪਾਂ ਦੋ ਤੋਂ ਤਿੰਨ ਮਿੰਟ ਲਈ ਇਹਨੂੰ ਡਰਾਈ ਰੋਸਟ ਕਰਾਂਗੇ। ਬਸ ਇੰਨਾ ਕੁ ਆਪਾਂ ਨੇ ਡਰਾਈ ਰੋਸਟ ਕਰਨਾ ਹੈ ਕਿ ਇਹਦਾ ਕਲਰ ਨਹੀਂ ਬਦਲਣਾ ਚਾਹੀਦਾ, ਬਸ ਕਲਰ ਵਾਈਟ ਹੀ ਰਹਿਣਾ ਚਾਹੀਦਾ ਹੈ। ਬਸ ਜਿਹੜਾ ਕੱਚਾਪਨ ਹੈ ਨਾ, ਹਲਕਾ ਹਲਕਾ ਜਿਹਾ ਜਿਹੜਾ ਇਹਦੇ ਵਿੱਚ ਕੱਚਾਪਨ ਹੁੰਦਾ, ਉਹੀ ਆਪਾਂ ਨੇ ਕੱਢਣਾ ਬਸ। ਇੱਕ ਗੱਲ ਹੋਰ ਇਹਦੇ ਵਿੱਚ ਕਿ ਆਪਾਂ ਨੇ ਜ਼ਿਆਦਾ ਇਨਗਰੀਡੀਐਂਟ ਵੀ ਇਹਦੇ ਵਿੱਚ ਨਹੀਂ ਪਾਏ ਕਿ ਸਾਨੂੰ ਮਾਰਕੀਟ ਤੋਂ ਮਿਲਕ ਪਾਊਡਰ। ਰੈਸਪੀ ਹੈ ਨਾ, ਇਹਨੂੰ ਹਰ ਕੋਈ ਬਣਾ ਸਕਦਾ ਹੈ ਤੇ ਟੇਸਟ ਇਹਦਾ ਬਿਲਕੁਲ ਖੋਏ ਵਾਲੀ ਬਰਫੀ ਤੋਂ ਵੀ ਜ਼ਿਆਦਾ ਟੇਸਟੀ ਹੋਏਗੀ, ਬਿਲਕੁਲ ਖੋਏ ਵਰਗਾ ਟੇਸਟ ਇਹਦੇ ਵਿੱਚ। ਤੇ ਆਪਾਂ ਨਾ ਦੁੱਧ ਪਾਵਾਂਗੇ ਇਹਦੇ ਵਿੱਚ, ਨਾ ਘਿਓ ਪਾਵਾਂਗੇ। ਬਸ ਦੋ ਕੁ ਮਿੰਟ ਲਈ ਆਪਾਂ ਨੇ ਡਰਾਈ ਰੋਸਟ ਕਰਨਾ ਹੈ। ਜਿਹੜਾ ਸੂਜੀ ਦਾ ਹਲਕਾ ਜਿਹਾ ਕੱਚਾਪਨ ਹੋਏਗਾ ਨਾ, ਉਹ ਇਹਦੇ ਨਾਲ ਖਤਮ ਹੋ ਜਾਏਗਾ। ਤੇ ਸੂਜੀ ਆਪਣੀ ਬਹੁਤ ਹੀ ਵਧੀਆ ਡਰਾਈ ਰੋਸਟ ਹੋ ਰਹੀ ਹੈ, ਚੋਂ ਹਲਕੀ ਹਲਕੀ ਜਿਹੀ ਖੁਸ਼ਬੂ ਵੀ ਆਉਣ ਲੱਗ ਗਈ ਹੈ। ਤੇ ਜਦੋਂ ਸੂਜੀ ਭੁੰਨ ਜਾਏਗੀ ਨਾ, ਫਿਰ ਇਹਦੇ ਵਿੱਚੋਂ ਥੋੜ੍ਹੀ ਥੋੜ੍ਹੀ ਜਿਹੀ ਖੁਸ਼ਬੂ ਆਏਗੀ ਤੇ ਇਹਦਾ ਮਤਲਬ ਕਿ ਆਪਣੀ ਜਿਹੜੀ ਸੂਜੀ ਹੈ ਭੁੰਨ ਗਈ ਹੈ। ਥੋੜ੍ਹਾ ਜਿਹਾ ਇਹਨੂੰ ਇੱਕ ਮਿੰਟ ਲਈ ਆਪਾਂ ਨੇ ਹੋਰ ਰੋਸਟ ਕਰ ਲੈਣਾ ਹੈ। ਹਾਲੇ ਇਹਦਾ ਕਲਰ ਨਹੀਂ ਚੇਂਜ ਹੋਇਆ। ਤੇ ਬਹੁਤ ਹੀ ਵਧੀਆ ਆਪਣੀ ਜਿਹੜੀ ਰੈਸਪੀ ਬਣ ਕੇ ਘਰੇ ਤਿਆਰ ਹੋ ਜਾਂਦੀ ਹੈ। ਤੇ ਸੂਜੀ ਜਿਹੜੀ ਆਪਣੀ ਹੁਣ ਡਰਾਈ ਰੋਸਟ ਹੋ ਹੀ ਗਈ ਹੈ ਮੋਸਟਲੀ, ਆਹ ਦੇਖ ਹੀ ਸਕਦੇ ਹੋ, ਆਪਣਾ ਕਲਰ ਵੀ ਨਹੀਂ ਚੇਂਜ ਹੋਇਆ। ਤੇ ਆਪਾਂ ਨੂੰ ਪੂਰੇ ਤਿੰਨ ਮਿੰਟ ਹੋ ਚੁੱਕੇ ਨੇ ਇਹਨੂੰ ਰੋਸਟ ਕਰਦੇ ਹਾਂ ਤੇ ਬਹੁਤ ਹੀ ਵਧੀਆ ਆਪਣੀ ਸੂਜੀ ਜਿਹੜੀ ਆ ਭੁੰਨ ਗਈ ਹੈ। ਹੁਣ ਇਸ ਸਟੇਜ ਦੇ ਉੱਤੇ ਮੈਂ ਗੈਸ ਨੂੰ ਆਫ ਕਰ ਦਾਂਗੀ। ਜਿਹੜੀ ਹੈ ਮੈਂ ਕੱਢ ਦਿੱਤੀ ਹੈ ਪਲੇਟ ਦੇ ਵਿੱਚ, ਕਿਉਂਕਿ ਸੂਜੀ ਕਾਫੀ ਗਰਮ ਹੈ। ਆਪਾਂ ਸਟੀਲ ਦੇ ਭਾਂਡੇ ਵਿੱਚ ਹੀ ਕੱਢਾਂਗੇ ਇਹਨੂੰ ਤੇ ਆਪਾਂ ਪਲਾਸਟਿਕ ਦੇ ਕਿਸੇ ਵੀ ਭਾਂਡੇ 'ਚ ਨਹੀਂ ਕੱਢਣੀ ਹੈਗੀ। ਤੇ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਤੇ ਹੁਣ ਦੁਬਾਰਾ ਤੋਂ ਮੈਂ ਗੈਸ ਔਨ ਕਰ ਦਿੱਤੀ ਹੈ। ਤਾਂ ਹੁਣ ਇੱਕ ਕੌਲੀ ਆਪਾਂ ਨੇ ਸੂਜੀ ਲਈ ਸੀ ਤੇ ਆਹ ਜਿਹੜਾ ਤੁਸੀਂ ਚਮਚ ਦੇਖ ਰਹੇ ਹੋ, ਵੱਡਾ ਚਮਚ ਹੈ, ਤੇ ਇਹਦੇ ਹਿਸਾਬ ਨਾਲ ਆਹ ਜਿਹੜੀ ਮਲਾਈ ਹੈ, ਦੋ ਦਿਨ ਦੀ ਮਲਾਈ ਹੈ, ਤੁਸੀਂ ਦੇਖ ਆਹ ਇੱਕ ਚਮਚਾ ਭਰ ਕੇ ਲੈ ਲਿਆ ਮੈਂ। ਆਪਾਂ ਦੇਖਦੇ ਹਾਂ ਕਿ ਸਾਨੂੰ ਕਿੰਨੀ ਰਿਕੁਆਇਰਮੈਂਟ ਹੈਗੀ ਹੈ। ਤੇ ਇਸ ਤਰ੍ਹਾਂ ਪਾ ਦੇਵਾਂਗੇ ਆਪਾਂ, ਇੱਕ ਚਮਚ ਪਾਤਾ ਆਪਾਂ ਨੇ ਤੇ ਇੱਕ ਚਮਚ ਹੋਰ ਪਾਤਾ, ਦੋ ਚਮਚ ਹੋ ਗਏ।
ਤੇ ਆਪਾਂ ਟੋਟਲ ਇੱਕ ਚਮਚ ਆਪਾਂ ਹੋਰ ਲੈ ਲਵਾਂਗੇ। ਇਹ ਬਿਲਕੁਲ ਫਰੈਸ਼ ਹੀ ਹੈ ਮਲਾਈ, ਦੋ ਦਿਨ ਦੀ ਮਲਾਈ ਹੈ। ਅੱਧੀ ਮੈਂ ਕੱਲ੍ਹ ਕੱਢੀ ਸੀਗੀ ਤੇ ਅੱਧੀ ਮੈਂ ਅੱਜ ਕੱਢਤੀ, ਦੁੱਧ ਉੱਤੋਂ ਦੀ ਲਾਤੀ ਸੀਗੀ। ਤੇ ਪੂਰੇ ਟੋਟਲ ਮਿਲਾ ਕੇ ਆਪਾਂ ਨੇ ਤਿੰਨ ਚਮਚ ਮਲਾਈ ਦੇ ਲੈ ਲੈਣੇ ਹੈ। ਆ ਦੇਖੋ, ਪੂਰੇ ਤਿੰਨ ਚਮਚ ਮੈਂ ਮਲਾਈ ਲੈ ਲਈ ਹੈ। ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਹੋਣ ਲਈ ਰੱਖ ਦਿੰਦੇ ਹਾਂ। ਚਮਚ ਮੈਂ ਵੱਡਾ ਹੀ ਲੈ ਲੈਂਦੀ ਹਾਂ, ਜਿਹਦੇ ਨਾਲ ਆਪਾਂ ਪਹਿਲਾਂ ਕਰ ਰਹੇ ਸੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰਨਾ ਹੈ। ਆ ਦੇਖੋ, ਹੁਣ ਆਪਾਂ ਜਿੱਦਾਂ ਹੀ ਆਪਾਂ ਨੇ ਇਹ ਮਲਾਈ ਮੈਲਟ ਹੋ ਜਾਏਗੀ ਨਾ, ਤਾਂ ਇੱਕ ਕੌਲੀ ਆਪਾਂ ਨੇ ਸੂਜੀ ਹੈ ਲਈ ਸੀਗੀ, ਤੇ ਇੱਕ ਕੌਲੀ ਦੇ ਵਿੱਚ ਆਪਾਂ ਅੱਧੀ ਕੌਲੀ ਅੱਧੀ ਕੌਲੀ ਹੀ ਆਪਾਂ ਨੇ ਇਹਦੇ ਵਿੱਚ ਮਿੱਠਾ ਪਾ ਦੇਣਾ। ਚੀਨੀ ਪਾ ਰਹੇ ਹਾਂ। ਚੀਨੀ ਆਪਾਂ ਨੇ ਹਿਸਾਬ ਨਾਲ, ਜੇ ਤਾਂ ਤੁਸੀਂ ਤੇਜ਼ ਪਸੰਦ ਕਰਦੇ ਹੋ ਤਾਂ ਤੇਜ਼ ਵੀ ਪਾ ਸਕਦੇ ਹੋ, ਲੇਕਿਨ ਇਹ ਜਿਹੜਾ ਬਿਲਕੁਲ ਪਰਫੈਕਟ ਮੇਜ਼ਰਮੈਂਟ ਬਿਲਕੁਲ ਠੀਕ ਹੈ। ਜੇ ਅੱਧੀ ਇੱਕ ਕੌਲੀ ਆਪਾਂ ਨੇ ਸੂਜੀ ਲਈ ਹੈ ਤਾਂ ਆਪਾਂ ਨੇ ਉਹਦੇ ਵਿੱਚ ਅੱਧੀ ਕੌਲੀ ਚੀਨੀ ਪਾ ਦੇਣੀ ਹੈ। ਤੇ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਜੇ ਤੁਹਾਡੇ ਕੋਲ ਹਰੀ ਇਲਾਇਚੀ ਹੈਗੀ ਤਾਂ ਤੁਸੀਂ ਉਹ ਪਾ ਸਕਦੇ ਹੋ, ਤੇ ਮੈਂ ਨਹੀਂ ਪਾਈ ਇੱਥੇ ਕਿਉਂਕਿ ਮੇਰੀ ਇਲਾਇਚੀਆਂ ਨੇ ਸਾਡੀਆਂ ਖਤਮ ਹੋਈਆਂ ਪਈਆਂ ਨੇ ਤੇ ਮੈਂ ਇਲਾਇਚੀ ਨਹੀਂ ਪਾਈ। ਤੇ ਆਪਾਂ ਇਸੇ ਤਰ੍ਹਾਂ ਹੀ ਬਿਨਾਂ ਇਲਾਇਚੀ ਤੋਂ ਹੀ ਬਣਾ ਲਵਾਂਗੇ। ਤਾਂ ਦੇਖੋ, ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਸਮੂਥ ਕਰ ਲਿਆ। ਇਸ ਤਰ੍ਹਾਂ ਸਮੂਥ ਹੋ ਜਾਣੀ ਚਾਹੀਦੀ। ਚੀਨੀ ਔਰ ਮਲਾਈ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਸਮੂਥ ਕਰ ਲੈਣਾ। ਇਹਨਾਂ ਨੂੰ ਮੁਸ਼ਕਿਲ ਨਾਲ ਇੱਕ ਜਾਂ ਡੇਢ ਮਿੰਟ ਲੱਗੇਗਾ ਸਮੂਥ ਹੁੰਦਿਆਂ। ਤਾਂ ਦੇਖੋ ਕਿੰਨੀ ਵਧੀਆ ਆਪਣੀ ਜਿਹੜੀ ਹੈ ਮਲਾਈ ਸਮੂਥ ਹੋ ਚੁੱਕੀ ਹੈ। ਤਾਂ ਹੁਣ ਇਹਦੇ ਵਿੱਚ ਆਪਾਂ ਟਰਾਂਸਫਰ ਕਰ ਦੇਵਾਂਗੇ ਸੂਜੀ, ਜਿਹੜੀ ਆਪਾਂ ਨੇ ਡਰਾਈ ਰੋਸਟ ਕਰਕੇ ਰੱਖੀ ਹੋਈ ਸੀਗੀ। ਸਾਰੀ ਦੀ ਸਾਰੀ ਸੂਜੀ ਮੈਂ ਇਹਦੇ ਵਿੱਚ ਪਾ ਦਿੱਤੀ ਹੈ। ਹੁਣ ਇਹਨੂੰ ਆਪਾਂ ਕਰ ਲਾਂਗੇ ਮਿਕਸ। ਜੇ ਨਾਲ ਲੱਗ ਜਾਂਦੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਚਮਚ ਦੇ ਨਾਲ ਹਟਾ ਦੇਵਾਂਗੇ। ਤਾਂ ਦੇਖੋ ਕਿੰਨਾ ਵਧੀਆ ਮੇਜ਼ਰਮੈਂਟ ਆਪਾਂ ਨੇ ਤਿੰਨ ਵੱਡੇ ਚਮਚ ਹੀ ਮਲਾਈ ਪਾਈ, ਆਪਾਂ ਨੇ ਜ਼ਿਆਦਾ ਵੀ ਨਹੀਂ ਪਾਈ ਹੈਗੀ। ਤੇ ਨਾ ਤਾਂ ਮੈਂ ਇਹਦੇ ਵਿੱਚ ਕੋਈ ਮਿਲਕ ਪਾਊਡਰ ਪਾਇਆ ਤੇ ਨਾ ਹੀ ਮੈਂ ਦੁੱਧ ਪਾਇਆ। ਦੇਖੋ, ਦੋ ਤਿੰਨ ਚੀਜ਼ਾਂ ਨਾਲ ਆਪਾਂ ਨੇ ਮਿਠਾਈ ਬਣਾ ਕੇ ਤਿਆਰ ਕਰ ਲੈਣੀ ਹੈ। ਤਾਂ ਬਸ ਆਪਾਂ ਥੋੜ੍ਹਾ ਜਿਹਾ ਇਹਨੂੰ ਅੱਧਾ ਕੁ ਮਿੰਟ ਲਈ ਇੱਦਾਂ ਮਿਕਸ ਕਰ ਦੇਵਾਂਗੇ। ਆ ਦੇਖੋ, ਮਿਕਸ ਹੋ ਚੁੱਕਿਆ ਸਾਰਾ ਬੈਟਰ ਆਪਣਾ। ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੂੰ ਇਸ ਤਰ੍ਹਾਂ ਹਟਾ ਦਿਆਂਗੇ। ਇਹ ਸੌਖੀ ਵੀ ਹੈ ਤੇ ਟੇਸਟੀ ਵੀ ਹੈ, ਤੇ ਜਦ ਤੁਸੀਂ ਇਹਨੂੰ ਟੇਸਟ ਕਰੋਗੇ ਨਾ, ਤੇ ਇਹਨੂੰ ਕੋਈ ਨਹੀਂ ਕਹਿ ਸਕਦਾ ਕਿ ਇਹ ਖੋਏ ਦੀ ਬਰਫੀ ਨਹੀਂ ਹੈ। ਬਿਲਕੁਲ ਪਿਓਰ ਖੋਏ ਦੀ ਬਰਫੀ ਲੱਗੇਗੀ ਆਪਣੀ ਇਹ। ਤਾਂ ਦੇਖੋ, ਇਹਨੂੰ ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ ਹੈ। ਤਾਂ ਦੇਖੋ, ਹੁਣ ਬੈਟਰ ਆਪਣਾ ਤਿਆਰ ਹੋ ਚੁੱਕਿਆ ਹੈ। ਦੇਖੋ, ਜਿਹੜੇ ਭਾਂਡੇ ਵਿੱਚ ਵੀ ਤੁਸੀਂ ਬਰਫੀ ਨੂੰ ਜਮਾਉਣਾ ਹੈ, ਉਹਨੂੰ ਪਹਿਲਾਂ ਘਿਓ ਦੇ ਨਾਲ ਗਰੀਸ ਜ਼ਰੂਰ ਕਰ ਲਿਓ। ਜੇ ਗਰੀਸ ਨਹੀਂ ਕਰੋਗੇ, ਫਿਰ ਆਪਾਂ ਨੂੰ ਕੀ ਹੁੰਦਾ ਕਿ ਬਰਫੀ ਜਦੋਂ ਆਪਾਂ ਕੱਟ ਕਰਦੇ ਹਾਂ ਨਾ, ਤੇ ਫਿਰ ਆਪਾਂ ਨੂੰ ਲਾਹਣੀ ਔਖੀ ਹੋ ਜਾਂਦੀ ਹੈ। ਇਸ ਕਰਕੇ ਇਹ ਪ੍ਰੋਸੈਸ ਬਹੁਤ ਇੰਪੋਰਟੈਂਟ ਹੈ ਤੇ ਇਹਨੂੰ ਜ਼ਰੂਰ ਫੋਲੋ ਕਰੋ। ਤਾਂ ਇਸ ਤਰ੍ਹਾਂ ਆਪਾਂ ਨੇ ਘਿਓ ਨਾਲ ਗਰੀਸ ਕਰ ਲਈ। ਹੁਣ ਜਿੰਨਾ ਵੀ ਆਪਣਾ ਬੈਟਰ ਹੈ ਬਰਫੀ ਵਾਲਾ, ਉਹ ਆਪਾਂ ਨੇ ਸਾਰਾ ਹੀ ਬੈਟਰ ਆਪਾਂ ਨੇ ਕੱਢ ਲੈਣਾ ਹੈ। ਤੇ ਬਹੁਤ ਹੀ ਵਧੀਆ, ਦੇਖੋ ਤੁਸੀਂ, ਬਹੁਤ ਹੀ ਵਧੀਆ ਬੈਟਰ ਬਣ ਕੇ ਤਿਆਰ ਹੋ ਚੁੱਕਿਆ ਹੈ। ਘਰੇ ਗੈਸਟ ਆ ਜਾਣ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਖਵਾ ਸਕਦੇ ਹੋ। ਗੈਸਟ ਵੀ ਤੁਹਾਡੇ ਪੁੱਛਣਗੇ ਵੀ ਇਹ ਕਿਸ ਤਰ੍ਹਾਂ ਬਣਾਈ ਹੈ, ਇੰਨੀ ਟੇਸਟੀ ਜਿਹੜੀ ਬਰਫੀ ਹੈ। ਤੇ ਨਾਲੇ ਮਿੰਟਾਂ 'ਚ ਤਿਆਰ ਹੋ ਜਾਂਦੀ ਹੈ, ਕੋਈ ਝੰਜਟ ਝਮੇਲਾ ਵੀ ਨਹੀਂ ਹੈਗਾ ਇਹਦੇ ਵਿੱਚ। ਬਹੁਤ ਹੀ ਛੇਤੀ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਘੱਟ ਸਮਾਨ ਦੇ ਵਿੱਚ ਆਪਾਂ ਨੇ ਇਹਨੂੰ ਬਣਾ ਕੇ ਤਿਆਰ ਕਰ ਲਿਆ। ਤੇ ਹੁਣ ਤੇ ਹੁਣ ਮੈਂ ਘਿਓ ਨੂੰ ਹੱਥਾਂ, ਸੌਰੀ, ਘਿਓ ਨੂੰ, ਤੁਸੀਂ ਦੇਖੋ, ਮੈਂ ਹੱਥਾਂ ਨੂੰ ਘਿਓ ਲਗਾ ਲਿਆ ਤੇ ਆਪਾਂ ਹੱਥਾਂ ਦੀ ਹੈਲਪ ਨਾਲ ਇਹਨੂੰ ਬਿਲਕੁਲ ਇਕੁਅਲ ਕਰ ਲਵਾਂਗੇ। ਚਾਹੇ ਗੋਲ ਕਰ ਲਓ ਜਾਂ ਫਿਰ ਸਕੁਏਅਰ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਹੈ ਉੱਦਾਂ ਤੁਸੀਂ ਇਹਨੂੰ ਸੈੱਟ ਕਰ ਸਕਦੇ ਹੋ। ਥੋੜ੍ਹਾ ਜਿਹਾ ਗਰਮ ਹੈ ਬਟ ਕੋਈ ਗੱਲ ਨਹੀਂ। ਇੱਦਾਂ ਆਪਾਂ ਨੇ ਵਧੀਆ ਤਰੀਕੇ ਨਾਲ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਉੱਦਾਂ ਤੁਸੀਂ ਇਹਨੂੰ ਸੈੱਟ ਕਰ ਲੈਣਾ। ਡੇਲੀ ਰੱਖ ਦਾਂਗੇ ਜਦ ਤੱਕ ਬੱਚੇ ਵੀ ਆ ਜਾਣਗੇ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਇਹਨੂੰ ਕੱਟ ਕਰਕੇ ਦਿਖਾਵਾਂਗੀ। ਦੇਖੋ, ਤਾਂ ਦੇਖੋ, ਅੱਧਾ ਘੰਟਾ ਹੋ ਚੁੱਕਿਆ। ਅੱਧੇ ਘੰਟੇ ਬਾਅਦ ਮੈਂ ਬਰਫੀ ਨੂੰ ਬਾਹਰ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਕੱਟ ਕਰਕੇ ਦਿਖਾਉਂਦੇ ਹਾਂ। ਸਾਈਡਾਂ ਤੋਂ ਇੱਦਾਂ ਆਪਾਂ ਐਕਸਟਰਾ ਪਾਰਟ ਜਿਹੜਾ ਇਹਦਾ ਕੱਟ ਕਰ ਦਵਾਂਗੇ। ਹੁਣ ਮੈਂ ਇਹਨੂੰ ਕੱਟ ਕਰ ਲੈਣੀ ਆ। ਕਿਸੇ ਸ਼ੇਪ 'ਚ ਵੀ ਤੁਸੀਂ ਕੱਟ ਸਕਦੇ ਹੋ ਇਹਨੂੰ, ਵੱਡੇ ਸਾਈਜ਼ ਜਾਂ ਫਿਰ ਛੋਟੇ 'ਚ।
ਬਹੁਤ ਆਰਾਮ ਨਾਲ ਕੱਟ ਹੋ ਜਾਂਦੀ ਹੈ। ਬਹੁਤ ਹੀ ਸੌਫਟ ਆਪਣੀ ਬਰਫੀ ਬਣ ਕੇ ਤਿਆਰ ਹੈ। ਤਾਂ ਬਰਫੀ ਆਪਣੀ ਕੱਟ ਹੋ ਚੁੱਕੀ ਹੈ, ਤਾਂ ਦੇਖ ਹੀ ਸਕਦੇ ਹੋ ਤੁਸੀਂ। ਤਾਂ ਇਹ ਦੇਖੋ, ਆਪਣੀ ਬਰਫੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਵਧੀਆ ਆਪਣੀ ਟੇਸਟੀ ਜੀ ਬਰਫੀ ਬਣ ਚੁੱਕੀ ਹੈ। ਤਾਂ ਦੇਖੋ, ਇਹ ਜਿੰਨੀ ਦੇਖਣ ਨੂੰ ਸੋਹਣੀ ਲੱਗ ਰਹੀ ਹੈ, ਉਸ ਤੋਂ ਬਾਅਦ ਇਹ ਖਾਣ 'ਚ ਵੀ ਬਹੁਤ ਟੇਸਟੀ ਹੈ। ਤੁਸੀਂ ਬਣਾ ਕੇ ਟਰਾਈ ਕਰੋਗੇ, ਫਿਰ ਪਤਾ ਲੱਗੇਗਾ। ਦੇਖੋ, ਬਿਲਕੁਲ ਖੋਏ ਦੀ ਬਰਫੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ ਤੇ ਬਹੁਤ ਹੀ ਵਧੀਆ, ਦੇਖੋ ਮੂੰਹ 'ਚ ਘੁਲਣ ਵਾਲੀ ਆਪਣੀ ਬਰਫੀ ਤਿਆਰ ਹੈ। ਆ ਦੇਖੋ, ਬਿਲਕੁਲ ਪਿਓਰ ਆਪਾਂ ਘਰ ਦੀਆਂ ਚੀਜ਼ਾਂ ਨਾਲ ਹੀ ਬਣਾ ਕੇ ਤਿਆਰ ਕਰ ਲਈ ਹੈ ਤੇ ਬਿਲਕੁਲ ਵੀ ਇਹਦੇ 'ਚ ਕੋਈ ਮਿਲਾਵਟ ਨਹੀਂ ਹੈ ਔਰ ਬਹੁਤ ਹੀ ਸੌਫਟ ਜਿਹੀ ਆਪਣੀ ਬਣ ਕੇ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਸਕਦੇ ਹੋ। ਆ ਦੇਖੋ, ਇਹਦੇ ਜਿਹੜੇ ਪੀਸਿਸ ਨੇ ਕਿੰਨੇ ਆਰਾਮ ਨਾਲ ਆਪਾਂ ਨੇ ਕੱਟ ਵੀ ਕਰ ਲਏ ਨੇ। ਦੇਖੋ, ਬਹੁਤ ਹੀ ਸੋਹਣੀ ਤੇ ਬਹੁਤ ਹੀ ਟੇਸਟੀ ਜੀ ਰੈਸਪੀ ਆਪਣੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਇਸੇ ਤਰ੍ਹਾਂ ਦੀਆਂ ਮਜ਼ੇਦਾਰ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਣਾ ਕੇ ਤਿਆਰ ਕਰ ਲਈ ਔਰ ਕੁਝ ਹੀ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਤੁਹਾਨੂੰ ਇਹ ਰੈਸਪੀ ਜਿਹੜੀ ਹੈ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਿਓ, ਫਿਰ ਉਹਦਾ ਟੇਸਟ ਕਰਿਓ, ਟੇਸਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ।